ਹਾਂਜੀ, ਇੱਕ ਸਟੂਡੈਂਟ ਨੇ ਲਗਾਈ ਸੀ ਸੂਟ ਨੂੰ ਫਿਟਿੰਗ ਤੇ ਦੇਖੋ ਇਹ ਚ ਪ੍ਰੋਬਲਮ ਆ ਗਈ ਸੂਟ ਦੇ ਵਿੱਚ, ਤਾਂ ਸੂਟ ਆਪਣਾ ਇੰਨਾ ਘੁੰਮਣ ਲੱਗ ਗਿਆ। ਦੇਖੋ, ਜਦ ਇਹ ਤੋਂ ਦੂਜੀ ਸਾਈਡ ਕਰਦੇ ਆ ਆਪਾਂ ਸੂਟ ਦੀ, ਇੱਧਰਲੇ ਪਾਸਿਓਂ ਇੰਨਾ ਘੁੰਮ ਰਿਹਾ ਏ ਤੇ ਦੂਜੇ ਪਾਸਿਓਂ ਇੰਨਾ। ਚਲੋ ਇਹਦਾ ਹੁਣ ਤੁਹਾਨੂੰ ਸੋਲੂਸ਼ਨ ਦੱਸਦੇ ਆ। ਦੇਖੋ ਜੀ, ਸੂਟ ਆਪਣਾ ਇਸ ਤਰ੍ਹਾਂ ਘੁੰਮ ਰਿਹਾ ਹੈ ਇਹ, ਤਾਂ ਇਹਦਾ ਸੋਲੂਸ਼ਨ ਦੇਖੋ, ਜਿਹੜਾ ਪੱਲਾ ਨੀਚੇ ਨੂੰ ਜਾ ਰਿਹਾ ਹੈ ਉਹਨੂੰ ਆਪਾਂ ਇੱਥੇ ਮੋਢੇ ਕੋਲੋਂ ਉੱਪਰ ਚੱਕ ਲੈਣਾ ਅੱਧਾ ਇੰਚ, ਆਹ ਦੇਖੋ। ਤੇ ਜਿਹੜਾ ਦੂਜੇ ਪਾਸੇ ਵਾਲਾ ਹੈ ਉਹਨੂੰ ਆਪਾਂ ਅੱਧਾ ਇੰਚ ਇੱਥੋਂ ਡਾਊਨ ਕਰ ਲੈਣਾ ਹੈ। ਹੁਣ ਆਪਾਂ ਇਹਨਾਂ ਨੂੰ ਦੁਬਾਰਾ ਦੇਖਦੇ ਹਾਂ ਫੜ ਕੇ। ਦੇਖੋ ਜੀ, ਹੁਣ ਆਪਣਾ ਸੂਟ ਬਿਲਕੁਲ ਵੀ ਘੁੰਮਣ ਤੋਂ ਹਟ ਗਿਆ। ਤੇ ਜੋ ਅੱਧਾ ਅੱਧਾ ਇੰਚ ਆਪਣਾ ਆਹ ਵਾਲਾ ਕੱਪੜਾ, ਇਹਦੀ ਹੁਣ ਆਪਾਂ ਕਟਿੰਗ ਕਰ ਲਾਂਗੇ। ਤੇ ਜਿਹੜਾ ਦੂਜੀ ਸਾਈਡ ਆ, ਇਸ ਦੀ ਵੀ ਕਰ ਲਾਂਗੇ ਕਟਿੰਗ। ਚਲੋ ਹੁਣ ਇਹਦੀ ਆਪਾਂ ਫਿਟਿੰਗ ਲਗਾਉਨੇ ਆ। ਹਾਂਜੀ, ਆ ਦੇਖੋ ਜੀ, ਹੁਣ ਆਪਾਂ ਫਿਟਿੰਗ ਲਗਾਈ ਆ ਦੁਬਾਰਾ ਤੇ ਦੇਖੋ ਬਿਲਕੁਲ ਵੀ ਸਹੀ ਆ। ਆਹ ਨੀਚੇ ਥੋੜਾ ਜਿਹਾ ਫਰਕ ਪੈਂਦਾ ਇਹਦੇ ਨਾਲ, ਇਹ ਆਪਾਂ ਕਟਿੰਗ ਕਰ ਲਾਂਗੇ।